ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇ ਤੇ ਔਗਣ ਹਮਾਰੇ, ਦਇਆ ਕਰੋ ਕਿਛ ਮੇਘ ਉਪਾਬੋ। ਡੁੱਬਦੇ ਪੱਥਰ ਤਾਰੇ। ਆਜੀ ਅੜਾ ਅਗਨ ਬਰਾਬਰ ਤਪੈ, ਭੀਤਰ ਬੱਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ। ਸੁਖ ਹੋਵੈ ਦਿਨ ਰਾਤੀ, ਸੁਖ ਹੋਵੈ ਦਿਨ ਰਾਤੀ।
ਸਾਬ ਤੇਰੇ ਪੁੱਤਰ ਨੇ ਆਜੋ ਸਾਜੀ ਫੌਜ ਅਕਾਲੀ, ਦੁਨੀਆ ਵੀ ਮਾਵਾਂ ਤੋਂ ਤੇਰੀ ਜੱਗ ਤੇ ਸ਼ਾਨ ਨਿਰਾਲੀ। ਦੁਨੀਆ ਵੀ ਮਾਵਾਂ ਤੋਂ ਤੇਰੀ ਜੱਗ ਤੇ ਸ਼ਾਨ ਨਿਰਾਲੀ।
ਜੰਗ ਚੜਦਾ ਲਾੜਾ ਜੋ ਸਿਰ ਤੇ ਫੱਬਦੇ ਖੂਬ ਦੁਮਾਲੇ, ਪੁੱਤ ਤੇਰੇ ਸਾਹਿਬ ਕੁਰੇ Nihang Singh ਚੱਕਰ ਦੁਮਾਲਿਆਂ ਵਾਲੇ।
ਸਭ ਤੇਰੇ ਪੁੱਤਰ ਨੇ ਆਜੋ ਸਾਜੀ ਫੌਜ ਅਕਾਲੀ। ਦੁਨੀਆ ਵੀ ਮਾਵਾਂ ਤੋਂ ਤੇਰੀ ਜੱਗ ਤੇ ਸ਼ਾਨ ਨਿਰਾਲੀ।
ਜੰਗ ਚੜਦਾ ਲਾੜਾ ਜੋ ਸਿਰ ਤੇ ਫੱਬਦੇ ਖੂਬ ਦੁਮਾਲੇ, ਪੁੱਤ ਤੇਰੇ ਸਾਹਿਬ ਕੁਰੇ Nihang Singh ਗੋਲ ਦੁਮਾਲਿਆਂ ਵਾਲੇ।
ਮਾਂ ਤੈਨੂੰ ਆਖਣਗੇ ਮਾਵਾਂ ਵਾਂਗਰ ਲਾਡ ਲੜਾ ਲੈ, ਏ ਖਾਨ ਹੀਰਿਆਂ ਦੀ ਗੁੰਦ ਕੇ ਹਾਰ ਗਲੇ ਵਿੱਚ ਪਾ ਲੈ।
ਜਨਮਾਂ ਦੇ ਹੀਰੇ ਜੋ ਛਿੜ ਪੈ ਸਾਗਰ ਮਾਰ ਉਛਾਲੇ, ਪੁੱਤ ਤੇਰੇ ਸਾਹਿਬ ਕੁਰੇ Nihang Singh ਚੱਕਰ ਦੁਮਾਲਿਆਂ ਵਾਲੇ।
ਸਭ ਰਿਸ਼ਤੇਦਾਰੀ ਚੋਂ ਵੱਖਰਾ ਖਾਲਸਾ ਪੰਥ ਪਿਆਰਾ, ਵੈਰੀ ਨਾ ਚੱਲ ਸਕੂ ਜ਼ਹਿਰੀ ਨਾਗਾਂ ਦਾ ਫੁੰਕਾਰਾ।
ਗੈਰਤ ਦੇ ਪੁਤਲੇ ਹਰਦਮ ਖਾਂਦਾ ਖੂਨ ਵਾਲੇ, ਪੁੱਤ ਤੇਰੇ ਸਾਹਿਬ ਕੁਰੇ Nihang Singh ਗੋਲ ਦੁਮਾਲਿਆਂ ਵਾਲੇ।
ਮੇਰਾ ਤਨ ਮਨ ਖਾਲਸਾ ਹੈ, ਮੈਂ ਤਾਂ ਹਰ ਦਮ ਪਿਆਰ ਪਿਆਸਾ। ਮੈਂ ਦਾਸ ਖਾਲਸੇ ਦਾ ਦੇਖਣ ਆਇਆ ਜਗਤ ਤਮਾਸ਼ਾ।
ਇਸ ਖਾਲਸਾ ਸੇਨਾ ਮਾਮਾ ਵਾਂਗਰ ਪਿਆਰ ਬਦਾਲੇ, ਪੁੱਤ ਤੇਰੇ ਸਾਹਿਬ ਕੁਰੇ Nihang Singh ਚੱਕਰ ਦੁਮਾਲਿਆਂ ਵਾਲੇ।
ਪੰਜਾਂ ਮਰ ਜੁੜਿਆਂ ਨੇ ਹੋ ਪੰਜਾਂ ਮਰ ਜੋੜਿਆਂ ਨੇ ਪਹਿਲਾਂ ਸੀਸ ਧਰਮ ਹਿੱਤ ਵਾਰੇ। ਆ ਤੇਰੇ ਪੁੱਤ ਜਿਹੜੇ ਇਹ ਤਾਂ ਜਨਮ ਮਰਨ ਤੋਂ ਕਾਲੇ।
ਡਰਦੇ ਨੀ ਮੌਤ ਕੋਲੋਂ, ਕਰਦੇ ਮਸਤੀ ਨਿਤ ਮਤ ਵਾਲੇ। ਪੁੱਤ ਤੇਰੇ ਸਾਹਿਬ ਕੁਰੇ Nihang Singh ਗੋਲ ਦੁਮਾਲਿਆਂ ਵਾਲੇ।
ਇਹ ਤੇਰੇ ਪੁੱਤਰ ਨੇ, ਤੂੰ ਹੈ ਸਿੱਖ ਪੰਥ ਦੀ ਮਾਤਾ। ਕਦੇ ਟੁੱਟਣ ਵਾਲਾ ਨੀ ਸਗੋਂ ਏ ਥਿਰ ਰਹੂਗਾ ਨਾਤਾ।
ਸਿੱਖਿਆ ਦੀ ਲੋਰੀ ਦੇ ਗੌਰ ਕੋਈ ਗੁੱਝੇ ਭੇਦ ਸਮਝਾ ਲੈ। ਪੁੱਤ ਤੇਰੇ ਸਾਹਿਬ ਕੁਰੇ Nihang Singh ਚੱਕਰ ਦੁਮਾਲਿਆਂ ਵਾਲੇ।
ਡਰ ਦੇਣਾ ਨਾ ਡਰਨਾ ਏ, ਇਹਨਾਂ ਸਿੱਖ ਲਿਆ ਬੱਬਰ ਸ਼ੇਰਾਂ। ਵੈਰੀ ਤੋਂ ਡਰਨਾ ਨਾ, ਯੋਧੇ ਅਣਖੀ ਬੱਬਰ ਸ਼ੇਰਾਂ।
ਹਰ ਨਾਮ ਲਿਖਾਰੀ ਵੀ ਡਰ ਕੇ ਅੱਖਰ ਪਾਉਂਦਾ ਗਾਲੇ, ਓਏ ਡਰ ਕੇ ਅੱਖਰ ਪਾਉਂਦਾ ਗਾਲੇ। ਪੁੱਤ ਤੇਰੇ ਸਾਹਿਬ ਕੁਰੇ Nihang Singh ਚੱਕਰ ਦੁਮਾਲਿਆਂ ਵਾਲੇ। ਪੁੱਤ
ਪੁੱਤ ਤੇਰੇ ਸਾਹਿਬ ਕੁਰੇ Nihang Singh ਗੋਲ ਦਮਾਲਿਆਂ ਵਾਲੇ।
ਦੁਮਾਲਿਆਂ ਵਾਲੇ।